ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਟਕੜੀ ਵਾਲੀਆਂ ਵੀਡੀਓ ਇੰਟਰਨੈਟ ਦੇ ਉੱਤੇ ਜਾਂ ਫਿਰ ਚਰਚਾ ਦਾ ਵਿਸ਼ਾ ਕਾਫੀ ਬਣਿਆ ਹੋਇਆ। ਖੇਤ ਵਿੱਚ ਫਟਕੜੀ ਪਾਉਣ ਦੇ ਨਾਲ ਜਿਹੜਾ ਝਾੜ ਆ, ਕਹਿੰਦੇ ਦੁੱਗਣਾ ਹੋ ਜਾਂਦਾ, ਫਾਇਦਾ ਹੋ ਜਾਂਦਾ, ਆਮ ਨਾਲੋਂ ਬਿਮਾਰੀ ਘੱਟ ਪੈਂਦੀ ਆ। ਇਹਦੇ ਪਿੱਛੇ ਕੀ ਕਾਰਨ ਹੋ ਸਕਦਾ, ਉਹਦੇ ਬਾਰੇ ਅੱਜ ਆਪਾਂ ਵੀਡੀਓ ਵਿੱਚ ਖੁੱਲ੍ਹ ਕੇ ਚਰਚਾ ਕਰਾਂਗੇ ਵੀ ਸਾਡੇ ਖੇਤ ਨੂੰ ਇਹਦਾ ਫਾਇਦਾ ਹੈਗਾ ਵੀ ਆ ਜਾਂ ਨਾ, ਇਹਦੇ 'ਚ ਤੱਤ ਕਿਹੜੇ-ਕਿਹੜੇ ਆ ਜਿਹੜੇ ਖੇਤ ਨੂੰ, ਫਸਲ ਨੂੰ ਫਾਇਦਾ ਦਿੰਦੇ ਆ। ਸਾਡੇ YouTube channel khetibadi virsa ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਜੀ। ਜੇਕਰ ਤੁਸੀਂ ਨਵੇਂ ਹੋ ਚੈਨਲ ਤੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਿਸਾਨ ਭਰਾਵੋ, ਖੇਤੀ ਵਿੱਚ ਕੈਮੀਕਲ ਪਾਉਣ ਦੇ ਲਈ ਕੋਈ ਵੀ ਆਪਾਂ ਨੂੰ ਜੇਕਰ ਆ ਕੇ ਕਹਿ ਦਿੰਦਾ ਤਾਂ ਸ਼ਾਮ ਨੂੰ ਹੀ ਅਸੀਂ ਜਿਹੜਾ ਜ਼ਹਿਰ ਪਾਉਣ ਲਈ ਤਿਆਰ ਹੋ ਜਾਂਦੇ ਹਾਂ। ਪਰ ਜਿਹੜੀਆਂ ਚੀਜ਼ਾਂ ਸਾਡੇ ਘਰਾਂ ਵਿੱਚ ਆਪਾਂ ਨੂੰ ਆਮ ਮਿਲ ਜਾਂਦੀਆਂ ਨੇ, ਸਸਤੀਆਂ ਮਿਲ ਜਾਂਦੀਆਂ ਨੇ, ਉਹਨਾਂ 'ਤੇ ਸਾਡਾ ਨਾ ਦਿਲ ਠਹਿਰਦਾ, ਨਾ ਕੰਪਨੀਆਂ ਨੇ ਜਿਹੜੀਆਂ ਉਹ ਸਾਨੂੰ ਮੰਨਣ ਦਿੰਦੀਆਂ ਨੇ ਵੀ ਜਿਹੜੀਆਂ ਤੁਹਾਡੇ ਘਰੇ ਚੀਜ਼ਾਂ ਨੇ ਉਹ ਤੁਹਾਡੇ ਖੇਤ ਨੂੰ ਫਾਇਦਾ ਕਰ ਸਕਦੀਆਂ ਨੇ। ਹੁਣ ਖੇਤ ਵਿੱਚ ਫਟਕੜੀ ਪਾਉਣ ਦੇ ਲਈ ਸਾਰੇ ਕਹਿੰਦੇ ਨੇ ਕਿਉਂਕਿ ਇਸ ਦੇ ਫਾਇਦੇ ਨੇ ਨਾਲ, ਪਰ ਇੱਕ ਗੱਲ ਯਾਦ ਰੱਖਿਓ, ਨਾਲ ਇਹਦੇ ਨੁਕਸਾਨ ਵੀ ਹੋ ਸਕਦਾ ਜੇਕਰ ਖੇਤ ਵਿੱਚ ਫਟਕੜੀ ਪਾਉਣ ਦਾ ਜਿਹੜਾ ਤਰੀਕਾ ਉਹ ਸਹੀ ਨਾ ਹੋਇਆ ਤਾਂ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਇਹ ਫਾਇਦਾ ਕਿਵੇਂ ਕਰਦਾ, ਇਹਦੇ 'ਚ ਕਿਹੜੇ-ਕਿਹੜੇ ਤੱਤ ਨੇ ਫਟਕੜੀ ਦੇ ਵਿੱਚ। ਕਿਸਾਨ ਭਰਾਵੋ, ਇਹਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੇ ਮੇਨ ਤੱਤ ਨੇ ਉਹ ਤਿੰਨ ਤੱਤਾਂ ਤੋਂ ਮਿਲ ਕੇ ਜਿਹੜੀ ਫਟਕੜੀ ਆ ਉਹ ਬਣਦੀ ਆ। ਤਿੰਨ ਤੱਤ ਕਿਹੜੇ-ਕਿਹੜੇ ਨੇ? ਪਹਿਲੇ ਨੰਬਰ ਤੇ ਐਲੂਮੀਨੀਅਮ ਪਾਇਆ ਜਾਂਦਾ ਇਹਦੇ ਵਿੱਚ, ਦੂਜਾ ਪੋਟਾਸ਼ੀਅਮ ਵੀ ਹੈਗਾ, ਤੀਜਾ ਸਲਫੇਟ ਵੀ ਹੈਗਾ। ਹੁਣ ਜਿਹੜੇ ਦੋ ਤੱਤ ਨੇ ਇਹਦੇ ਵਿੱਚ ਉਹ ਆਪਾਂ ਬਾਜ਼ਾਰ ਦੇ ਵਿੱਚੋਂ ਆਪ ਲੈ ਕੇ ਆਉਂਦੇ ਹਾਂ ਤੇ ਆਪਦੇ ਖੇਤ ਵਿੱਚ ਕੋਈ ਪਹਿਲੇ ਰੇਹ ਦੇ ਨਾਲ ਲਾ ਦਿੰਦਾ ਤੇ ਫਿਰ ਕੋਈ ਦੂਜੇ ਨਾਲ ਰਲਾ ਕੇ ਪਾ ਦਿੰਦਾ, ਕੋਈ ਆਮ ਹੀ ਖੇਤ ਵਿੱਚ ਪਹਿਲਾਂ ਪੋਟਾਸ਼ੀਅਮ ਆ ਜਿਹੜਾ ਉਹ ਆਪਾਂ ਪਾਉਂਦੇ ਹਾਂ। ਪਰ ਹੁਣ ਜਿਹੜਾ ਤੀਜਾ ਤੱਤ ਆ ਐਲੂਮੀਨੀਅਮ ਸੁਣਦੇ ਹਾਂ ਆਪਾਂ, ਇਹਦਾ ਕੀ ਫਾਇਦਾ ਹੋ ਸਕਦਾ ਖੇਤ ਨੂੰ, ਇਹਦੇ ਬਾਰੇ ਆਪਾਂ ਵੀਡੀਓ 'ਚ ਚਰਚਾ ਕਰ ਰਹੇ ਹਾਂ। ਦੇਖੋ ਕਿਸਾਨ ਵੀਰੋ, ਜਿਹੜਾ ਐਲੂਮੀਨੀਅਮ ਆ, ਹੁਣ ਕਈ ਕਿਸਾਨ ਵੀਰ ਜਿਵੇਂ ਮੈਨੂੰ ਕਮੈਂਟਸ ਆਏ, ਕਮੈਂਟ ਆਏ, ਉਹਦੇ ਵਿੱਚ ਇੱਕ ਵੀਰ ਕਹਿੰਦਾ ਕਹਿੰਦਾ ਕਿ ਦਰਦੜੀ ਕਰੋ, ਦਰਦੜੀ ਕਰਕੇ ਸਿੱਧਾ ਛਿੱਟਾ ਦੇ ਦਿਓ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ। ਤੇ ਇੱਕ ਕਿਸਾਨ ਵੀਰ ਨੇ ਕਿਹਾ, ਕਹਿੰਦਾ ਸਪਰੇਅ ਕਰ ਦਿਓ ਇਹਨੂੰ ਪਾਣੀ ਵਿੱਚ ਘੋਲ ਕੇ, ਜਾਂ ਸਪਰੇਅ ਕਰ ਸਕਦੇ ਆ ਤੁਸੀਂ। ਸਪਰੇਅ ਭੁੱਲ ਕੇ ਵੀ ਨਾ ਕਰ ਦਿਓ, ਪੱਤੇ ਸੁੰਗੜ ਜਾਣਗੇ। ਕਿਉਂ? ਉਹਦਾ ਕਾਰਨ ਇਹ ਆ, ਜਦੋਂ ਅਸੀਂ ਵੱਧ ਮਾਤਰਾ ਦੇ ਵਿੱਚ ਖੇਤ ਵਿੱਚ ਫਟਕੜੀ ਦੀ ਵਰਤੋਂ ਕਰਾਂਗੇ, ਹੁਣ ਕਈ ਪੰਜ ਪੰਜ ਕਿੱਲੋ ਪ੍ਰਤੀ ਏਕੜ ਵੀ ਦੱਸੀ ਜਾਂਦੇ ਆ, ਇਹ ਨੁਕਸਾਨ ਕਰ ਸਕਦੀ ਆ। ਦੋ ਕਿੱਲੋ ਪ੍ਰਤੀ ਏਕੜ ਤੋਂ ਜ਼ਿਆਦਾ ਖੇਤ ਵਿੱਚ ਫਟਕੜੀ ਨਾ ਪਾਓ, ਕਿਉਂਕਿ ਜਿਹੜਾ ਐਲੂਮੀਨੀਅਮ ਆ ਇਹਦੇ ਵਿੱਚ ਉਹ ਪੀ ਐਚ ਲੈਵਲ ਆ ਜਿਹੜਾ ਆਪਣੇ ਖੇਤ ਦਾ, ਜੇਕਰ ਉਹ ਸਾਢੇ ਸੱਤ ਤੋਂ ਘੱਟ ਆ ਤਾਂ ਉਹਨੂੰ ਹੋਰ ਡਾਊਨ ਕਰ ਦਿਓ, ਕਿਉਂਕਿ ਉਹ ਤਾਂ ਪਹਿਲਾਂ ਹੀ ਸਾਢੇ ਸੱਤ ਤੋਂ ਉੱਪਰ ਹੋਣਾ ਚਾਹੀਦਾ। ਇਸ ਕਰਕੇ ਜਦੋਂ ਅਸੀਂ ਇਹਨੂੰ ਪ੍ਰੋਪਰ ਤਰੀਕੇ ਦੇ ਨਾਲ ਖੇਤ ਵਿੱਚ ਪੂਰੀ ਮਾਤਰਾ ਦੇ ਵਿੱਚ ਪਾਵਾਂਗੇ ਤਾਂ ਇਹ ਖੇਤ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਕਰੂ। ਹੁਣ ਜੇਕਰ ਅਸੀਂ ਦਰਦੜੀ ਕਰਕੇ ਸਿੱਧਾ ਛਿੱਟਾ ਮਾਰ ਦਿਆਂਗੇ ਪਾਣੀ ਖੜਾ ਕੇ, ਤਾਂ ਹੁਣ ਉਹਦੇ ਨਾਲ ਪੀ ਐਚ ਲੈਵਲ ਡਾਊਨ ਆਉਣ ਦੇ ਜਿਹੜੇ ਚਾਂਸ ਨੇ ਉਹ ਵੱਧ ਜਾਂਦੇ ਆ। ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਕੱਪੜੇ 'ਚ ਲਪੇਟ ਕੇ ਖੇਤ ਵਿੱਚ ਖਾਲ ਵਿੱਚ ਰੱਖ ਦਿਓ, ਸਾਰਾ ਖਰ ਖਰ ਕੇ ਇਹਨੇ ਬਿਲਕੁਲ ਖੇਤ ਦੇ ਵਿੱਚ ਜਿਵੇਂ ਡੇਢ ਦੋ ਘੰਟਿਆਂ ਦੇ ਵਿੱਚ ਇੱਕ ਕਿਆਰਾ ਭਰਦਾ ਤਾਂ ਉਹਦੇ ਵਿੱਚ ਆਰਾਮ ਦੇ ਨਾਲ ਇਹਨੇ ਇੱਕ ਕਿਆਰੇ ਵਿੱਚ ਜਿਵੇਂ ਅੱਧਾ ਕਿਲੋ ਰੱਖ ਦਿਓ। ਪ੍ਰਤੀ ਏਕੜ ਤੁਸੀਂ ਦੋ ਕਿਲੋ ਤੋਂ ਜ਼ਿਆਦਾ ਨਹੀਂ ਵਰਤਣੀ। ਉਹਨੂੰ ਉਨੇ ਹਿੱਸਿਆਂ ਦਾ ਕਰਕੇ ਉਨੀ ਮਾਤਰਾ ਦੇ ਵਿੱਚ ਤੁਸੀਂ ਕੱਪੜੇ 'ਚ ਲਪੇਟ ਕੇ ਖਾਲ ਵਿੱਚ ਰੱਖ ਦਿਓ, ਜਿੱਥੋਂ ਪਾਣੀ ਐਂਟਰ ਕਰਦਾ ਉੱਥੇ ਰੱਖ ਸਕਦੇ ਆ, ਤੇ ਸਾਰਾ ਖੁਰ ਖੁਰ ਕੇ ਜਿਹੜਾ ਆ ਬਰਾਬਰ ਮਾਤਰਾ ਦੇ ਵਿੱਚ ਸਾਰੇ ਖੇਤ ਵਿੱਚ ਜਾਊਗੀ ਤਾਂ ਉਹਦਾ ਜ਼ੀਰੋ ਪਰਸੈਂਟ ਨੁਕਸਾਨ ਹੋਊਗਾ, ਰਿਜ਼ਲਟ ਬਹੁਤ ਵਧੀਆ ਹੋਣਗੇ। ਤੇ ਤੁਸੀਂ ਪੁੱਛ ਸਕਦੇ ਹੋ, ਬਹੁਤ ਕਿਸਾਨ ਨੇ ਜਿਹੜੇ ਉਹ ਲਗਾਤਾਰ ਪਾਉਂਦੇ ਆ ਰਹੇ ਆ, ਕੋਈ ਵੀ ਇਹਦਾ ਨੁਕਸਾਨ ਨਹੀਂ ਹੁੰਦਾ। ਹਾਂ, ਜੇਕਰ ਤੁਸੀਂ ਸਪਰੇਅ ਢੋਲੀ ਵਿੱਚ ਪਾਣੀ ਵਿੱਚ ਘੋਲ ਕੇ ਸਪਰੇਅ ਕਰਕੇ ਕਰਦੇ ਹੋ ਤਾਂ ਇਹਦਾ ਨੁਕਸਾਨ ਹੋ ਸਕਦਾ। ਦੂਜਾ ਇਹਦਾ ਜਿਹੜਾ ਤਰੀਕਾ ਪਾਉਣ ਦਾ, ਉਹ ਤੁਸੀਂ ਪਾਣੀ ਵਿੱਚ ਇਹਨੂੰ ਘੋਲ ਲਓ, ਪਾਣੀ ਵਿੱਚ ਘੋਲ ਕੇ ਜਿਵੇਂ ਕੋਈ ਪੁਰਾਣਾ ਵਾਟਰ ਕੂਲਰ ਹੁੰਦਾ ਜਾਂ ਫਿਰ ਬੋਤਲ ਦਾ ਇਸਤੇਮਾਲ ਕਰ ਸਕਦੇ ਹੋ ਤੁਸੀਂ, ਉਹਨੂੰ ਪੁੱਠੀ ਲਮਕਾ ਸਕਦੇ ਹੋ, ਜਾਂ ਫਿਰ ਵਾਟਰ ਕੂਲਰ ਵਿੱਚ ਕਿਸੇ ਛੋਟਾ ਜਿਹਾ ਕੋਈ ਕੂਲਰ ਲੈ ਕੇ ਵਾਟਰ ਕੂਲਰ ਟਾਈਪ ਉਹਦੇ ਵਿੱਚ ਤੁਸੀਂ ਘੋਲ ਪਾ ਦਿਓ ਤੇ ਥੋੜ੍ਹੀ ਜਿਹੀ ਟੂਟੀ ਉਹਦੀ ਖੋਲ੍ਹ ਦਿਓ ਤੇ ਥੋੜ੍ਹਾ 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 ਸਿਮਦਾ ਰਹੂਗਾ, ਤੇ ਸਾਰਾ ਜਦੋਂ ਖਾਲ ਵਗਦਾ ਹੋਊ ਉਹਦੇ 'ਚ ਤੁਸੀਂ ਟੂਟੀ ਖੋਲ੍ਹ ਦਿਓ ਤੇ ਸਾਰੇ ਖੇਤ ਦੇ ਵਿੱਚ ਜਿਹੜਾ ਇਹਦਾ ਮਿਸ਼ਰਣ ਆ ਉਹ ਬਰਾਬਰ ਮਾਤਰਾ ਦੇ ਵਿੱਚ ਜਾਊਗਾ ਤੇ ਆਪਣੇ ਖੇਤ ਨੂੰ ਇਹਦਾ ਫਾਇਦਾ ਵੀ ਹੋ ਜਾਊ। ਮਾਤਰਾ ਮੈਂ ਤੁਹਾਨੂੰ ਦੱਸਤੀ ਕਿਸਾਨ ਵੀਰੋ, ਦੋ ਕਿਲੋ ਪ੍ਰਤੀ ਏਕੜ ਤੋਂ ਜ਼ਿਆਦਾ ਤੁਸੀਂ ਨਾ ਪਾਇਓ, ਕਿਉਂਕਿ ਆਪਣੀ ਆਦਤ ਪਈ ਹੋਈ ਆਪਾਂ ਹਰ ਚੀਜ਼ ਵੱਧ ਪਾਉਣ ਦੀ ਕੋਸ਼ਿਸ਼ ਕੋਸ਼ਿਸ਼ ਕਰਦੇ ਹਾਂ, ਉਹਦੇ ਨਾਲ ਨੁਕਸਾਨ ਕਰ ਬਹਿੰਦੇ ਹਾਂ। ਵੱਧ ਮਾਤਰਾ ਤਾਂ ਪਾ ਸਕਦੇ ਹਾਂ ਤਿੰਨ ਕਿਲੋ ਪ੍ਰਤੀ ਏਕੜ ਦੇ ਵਿੱਚ, ਜੇਕਰ ਖੇਤ ਬਿਲਕੁਲ ਖਾਲੀ ਪਿਆ ਉਹਦੇ ਵਿੱਚ ਆਪਾਂ ਤਿੰਨ ਕਿਲੋ ਤੱਕ, ਤਿੰਨ ਕੇਜੀ ਤੱਕ ਪਾ ਸਕਦੇ ਹਾਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਤਿ ਸ਼੍ਰੀ ਅਕਾਲ।